ਓਏ ਰੱਬਾ, ਇਹ ਲੱਗੀ ਪਈ ਆ, ਦਵਾਈ ਲੈਣੀ ਸੀ। ਓਏ ਆ ਸੀਪੇ ਦੇ ਯਾਰ ਪਾਣੀ।
ਹਾਂ।
ਦਾ ਕੱਟ ਪਾਣੀ ਦੇ ਯਾਰ, ਮੈਂ ਦਵਾਈ ਲੈਣੀ
ਉਹ ਪਾਣੀ ਚੱਕ ਲੈ ਯਾਰ, ਲਵੇ ਤਾਂ ਤੇਰੇ ਕੈਂਪਰ ਵਿੱਚ ਕਿਵੇਂ ਪਿਆ, ਜਿਵੇਂ ਕਮੇਟੀ ਵਾਲੇ ਨੇ ਕੁੱਤੇ ਮਾਰ ਕੇ ਸੁੱਟੇ ਹੁੰਦੇ ਨੇ। ਬੁਖਾਰ ਜਿਹੜਾ ਕੁਝ ਹੋਰ ਤਾਂ ਨਹੀਂ ਹੋਇਆ ਹੈਗਾ?
ਉਹ ਬੁਖਾਰ ਕਾਹਨੂੰ, ਖੜ ਗਿਆ ਲੱਤਾਂ ਜਮੀ।
ਆਪੀ ਚੱਕ ਲੈ ਯਾਰ ਭਰਾਵਾ, ਮੈਨੂੰ ਲਾਗ ਲਾ ਦੇਂਗਾ ਵੀ।
ਓਏ ਇਹ ਜੀ ਤੇਰੀ ਜਾਰੀ ਆ ਭੈਣ ਦੀ। ਉਹ ਓਏ ਓ ਰੱਬਾ, ਹੁਣ ਤਾਂ ਕਾਹ ਥੱਲੇ ਆ ਕੇ ਮਰਨਾ ਪਊਗਾ। ਸੱਟ ਪਰਾਂ ਦਵਾਈਆਂ ਨੀ।
ਉਹ ਦੇਖੀ ਮਰਨਾ।
ਉਹ ਮਰਨਾ ਤਾਂ ਹੈਗੀ ਆ ਯਾਰ, ਭੈਣ ਦੇ ਦਾ ਚਿਕਨ ਗੁਨੀਆ ਜਿਹਾ ਹੋਇਆ ਪੈ ਗਿਆ, ਹਾਂ ਬੁਖਾਰ ਦਾ।
ਤਾਂ ਮੇਰੇ ਥੱਲੇ ਆ ਕੇ ਜ਼ਰੂਰ ਮਰਨਾ ਹੈ।
ਮਰਨਾ ਤਾਂ ਹੈਗੀ ਆ, ਹੋਰ ਕੀ ਕਰੀਏ ਯਾਰ, ਠੀਕ ਹੀ ਨਹੀਂ ਤੇ ਦਵਾਈ ਲੈ ਲੈਂਦੇ ਕਿ ਦੂਜੇ ਦਿਨ ਨੂੰ ਫੇਰ ਹੋਏ ਜਿਹਦੇ ਹੋਏ ਜੇ ਲੱਤਾਂ ਇੱਥੋਂ ਬਾਹਾਂ ਬੂਹਾਂ ਸਾਰਾ ਕੁਝ ਦੁਖੇ ਜਾਂਦਾ ਯਾਰ, ਨਾ ਕੰਮ ਤੇ ਜਾਣ ਜੋਗੇ। ਮਾੜੇ ਹੀ ਲੋਟ ਹੁੰਨੇ ਕਿ ਦੂਜੇ ਦਿਨ ਨੂੰ ਫੇਰ ਬਿਮਾਰ, ਜੇ ਦਵਾਈ ਬੰਦ ਕਰ ਦਈਏ। ਇਹਦਾ ਇਲਾਜ ਹੀ ਨਹੀਂ ਕੋਈ ਹੈਗਾ। ਭੈਣ ਦੀ ਕਿੱਥੋਂ ਚੱਲੀ ਆ ਬਿਮਾਰੀ ਆ? ਕੀ ਆ ਉਹ ਸਪਰੇਅ ਲਿਆ ਮੈਨੂੰ ਤੇ ਯਾਰ, ਮਾਰੀ
ਸਪਰੇ ਸਪਰੇ। ਉਹ ਨਹੀਂ ਨਹੀਂ ਨਹੀਂ, ਉਹ ਨਹੀਂ।
ਆਪਣਾ ਵੀ ਮੈਨੂੰ ਗੈਰ ਹੀ ਲੱਗਦਾ।